ਅੱਜ ਅਸੀਂ ਸਾਨੂੰ ਜਿਹੜੀ ਹੈਗੀ ਇੱਕ ਗੁਪਤ ਸੂਚਨਾ ਮਿਲੀ ਸੀ ਮੈਨੂੰ ਤੇ inspector S H O city Zira inspector Gurmeet Singh ਨੂੰ। ਅ, ਅੱਜ ਅਸੀਂ ਜਿਹੜੀ ਹੈਗੀ ਗੁਪਤ ਸੂਚਨਾ ਦੇ ਆਧਾਰ ਤੇ ਇੱਥੇ ਆਏ ਸੀ। ਇਹਦੇ ਵਿੱਚ ਜਿਹੜਾ ਸਾਨੂੰ ਇੱਕ ਨਸ਼ਾ ਛੁਡਾਊ ਕੇਂਦਰ ਆ, ਇਹਦੇ ਵਿੱਚ ਸਾਨੂੰ ਗੁਪਤ ਸੂਚਨਾ ਮਿਲੀ ਸੀ ਵੀ ਵੱਖ-ਵੱਖ ਪਿੰਡਾਂ ਦੇ ਜਿਹੜੇ ਇਹ ਨੌਜਵਾਨ ਆ, ਉਹਨਾਂ ਨੂੰ ਗੈਰ ਕਾਨੂੰਨੀ ਜਿਹੜਾ ਹੈਗਾ ਤਰੀਕੇ ਨਾਲ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਰੱਖਿਆ ਗਿਆ। ਉਹਦੇ ਸੰਬੰਧੀ ਅਸੀਂ ਮੌਕੇ ਤੇ ਜਿਹੜੇ ਹੈਗੇ ਆ ਇਕਤਾਲੀ ਆ, ਜਿਹੜੇ ਵੱਖ-ਵੱਖ ਪਿੰਡਾਂ ਦੇ ਜਿਹੜੇ ਇੱਥੇ ਨੌਜਵਾਨ ਆ, ਉਹਨਾਂ ਨੂੰ ਅਸੀਂ ਦੂਜਾ ਤੁਹਾਡੇ ਸਾਹਮਣੇ ਆ, ਇਹਨਾਂ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਇਹਨਾਂ ਨੂੰ ਜਿਹੜਾ ਸੈਂਟਰ ਆ ਉਹ ਅਸੀਂ ਦੇਖਦੇ ਹਾਂ ਵੀ ਇਹ ਮਨਜ਼ੂਰਸ਼ੁਦਾ ਨਹੀਂ ਹੈਗਾ ਗਾ, ਠੀਕ ਆ। ਉਹਦੇ ਸੰਬੰਧੀ ਅਸੀਂ ਜਿਹੜੀ ਵੀ ਐਜ ਪਰ ਲਾਅ ਕਾਰਵਾਈ ਹੋਊਗੀ ਉਹ ਕਰਾਂਗੇ। ਇਹ ਜਿਹੜੇ ਨ- ਵੱਖ-ਵੱਖ ਪਿੰਡਾਂ ਦੇ ਜਿਹੜੇ ਇਹ ਆ ਹੈਗੇ ਨੌਜਵਾਨ, ਇਹ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਆ ਗਏ ਆ, ਇਹਨਾਂ ਨੂੰ ਅਸੀਂ ਅ, ਮਾਨਯੋਗ ਡੀਸੀ ਸਾਹਿਬ ਦੇ ਦਫ਼ਤਰ ਨਾਲ ਤਾਲਮੇਲ ਕਰਕੇ, ਐਸਐਮਓ ਸਾਹਿਬ ਨਾਲ ਸਾਡਾ ਤਾਲਮੇਲ ਹੋ ਗਿਆ, ਇਹਨਾਂ ਨੂੰ ਅਸੀਂ ਉੱਥੇ ਦਾਖਲ ਕਰਵਾਵਾਂਗੇ।
ਇਹਦਾ ਅਗਲੀ ਫਰਦਰ ਕਾਰਵਾਈ ਇਹਨਾਂ ਬੱਚਿਆਂ, ਇਹਨਾਂ ਨੌਜਵਾਨਾਂ ਬਾਰੇ ਕੀ ਕਰੋਗੇ?
ਹਾਂ, ਇੱਕ ਤਾਂ ਤੁਹਾਡੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਨੌਜਵਾਨਾਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਵੀ ਵੀ ਜਿਹੜੇ ਤੁਸੀਂ ਬੱਚਿਆਂ ਨੂੰ ਇੱਥੇ ਸੈਂਟਰਾਂ ਦੇ ਵਿੱਚ ਦਾਖਲ ਕਰਵਾਉਣੇ ਆ, ਕਮ ਸੇ ਕਮ ਜਿਹੜਾ ਹੈਗਾ ਮਨਜ਼ੂਰਸ਼ੁਦਾ ਜਿਹੜੇ ਪੰਜਾਬ ਸਰਕਾਰ ਦੇ ਡੀ ਐਡਿਕਸ਼ਨ ਸੈਂਟਰ ਆ, ਉਹਨਾਂ 'ਚ ਹੀ ਕਰਵਾਓ। ਇਹ ਸਾਡੀ ਤੁਹਾਡੇ ਰਾਹੀਂ ਇੱਕ ਅਪੀਲ ਆ। ਸੈਕਿੰਡ, ਜਿਹੜਾ ਤੁਸੀਂ ਪੁੱਛਿਆ ਵੀ ਇਹਨਾਂ ਨੂੰ ਹੁਣ ਅਸੀਂ ਉਹ ਸਾਡਾ ਤਾਲਮੇਲ ਹੋ ਗਿਆ, ਐਸਐਮਓ ਸਾਹਿਬ ਨਾਲ ਹੋ ਗਿਆ, ਉਹ ਅਸੀਂ ਆਪਣੀਆਂ ਗੱਡੀਆਂ ਜਾਂ ਉਸ ਗੱਡੀਆਂ ਸਰਕਾਰੀ ਆ ਰਹੀਆਂ, ਉਹਨਾਂ ਦੇ ਰਾਹੀਂ ਅਸੀਂ ਇਹਨਾਂ ਨੂੰ ਉੱਥੇ ਲੈ ਕੇ ਜਾਵਾਂਗੇ, ਇਹਨਾਂ ਦਾ ਇਲਾਜ ਕਰਵਾਵਾਂਗੇ।
ਠੀਕ ਹੈ।
ਅਸੀਂ ਦੇਖ ਰਹੇ ਹਾਂ, ਹੁਣ ਵੈਰੀਫਾਈ ਕਰ ਰਹੇ ਹਾਂ ਵੀ ਕੌਣ ਸੀਗਾ। ਉਹਦੇ ਕੋਲੇ ਸਾਨੂੰ ਪਤਾ ਲੱਗਿਆ ਜੇ ਵੀ ਦੂਜਾ ਸਰਟੀਫਿਕੇਟ ਨਹੀਂ ਸੀਗਾ, ਮਨਜ਼ੂਰਸ਼ੁਦਾ ਨਹੀਂ ਸੀ ਉਹ। ਉਹ ਹਜੇ ਤਫਤੀਸ਼ ਦਾ ਵਿਸ਼ਾ, ਵੈਰੀਫਾਈ ਕਰ ਰਹੇ ਹਾਂ, ਇੰਸਪੈਕਟਰ ਸਾਹਿਬ ਕਰ ਰਹੇ ਆ ਵੈਰੀਫਾਈ। ਜਿਹੜੀ ਵੀ ਕੋਈ ਕਾਰਵਾਈ ਹੋਊਗੀ ਐਜ ਪਰ ਲਾਅ ਕਰਾਂਗੇ ਅਸੀਂ।
ਸੈਂਟਰ ਨੂੰ ਚਲਾਉਣ ਵਾਸਤੇ ਕੁਝ ਨਾਰਮਸ ਹੁੰਦੇ ਆ, ਜਿਵੇਂ ਮੈਡੀਕਲ ਡਾਕਟਰ ਦੀ ਸਹੂਲਤ, ਉਹ ਇੱਥੇ ਹੈ ਸੀ ਕੁਝ?
ਬਿਲਕੁਲ, ਜਿਵੇਂ ਤੁਸੀਂ ਦੱਸਿਆ, ਇਹ ਡੀਸੀ ਸਾਹਿਬ ਤੋਂ ਮ- ਪੰਜਾਬ ਸਰਕਾਰ ਤੋਂ ਮਨਜ਼ੂਰ ਹੁੰਦਾ। ਉਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ, ਉਹ ਸਾਰਾ ਤਫਤੀਸ਼ ਦਾ ਵਿਸ਼ਾ, ਵੈਰੀਫਾਈ ਕਰਕੇ ਜੋ ਵੀ ਅਗਲੀ ਕਾਰਵਾਈ ਹੋਊਗੀ ਉਹ ਐਜ ਪਰ ਲਾਅ ਲਿਆਂਦੀ ਜਾਊਗੀ ਤੁਹਾਡੇ ਸਾਹਮਣੇ।
ਇਹਨਾਂ ਬੱਚੇ
ਮਾੜੇ ਹੋਣੇ ਤਾਂ ਹੀ ਤੁਹਾਡੇ ਚ ਫੋਨ ਨੰਬਰ ਕਿੰਨਾ?
ਬਸ ਠੀਕ ਹੈ, ਡਾਊਨ। ਤਿੰਨਾਂ ਬੰਦਿਆਂ ਦੇ ਪਰਚੇ ਆ। ਤੁਹਾਡੇ ਚੋਂ ਕਿਹਦੇ ਹੈਗਾ? ਤੁਹਾਡੇ ਚੋਂ ਪਰਚਾ?
ਤੇ ਮਾੜੇ ਹੋਣੇ ਤਾਂ ਹੀ ਤੁਹਾਡੇ ਚ ਫੋਨ ਨੰਬਰ ਕਿੰਨਾ?
ਬਸ ਠੀਕ ਹੈ, ਡਾਊਨ। ਤਿੰਨਾਂ ਬੰਦਿਆਂ ਦੇ ਪਰਚੇ ਆ। ਤੁਹਾਡੇ ਚੋਂ ਕਿਹਦੇ ਹੈਗਾ? ਤੁਹਾਡੇ ਚੋਂ ਪਰਚਾ?